ਓਏ ਆ ਕਾਹਦੇ ਪਾਣੀ ਜੇ ਤੇ ਮੱਥਾ ਮਾਰੀ ਇਹਨਾਂ, ਰੋਟੀਆਂ ਪਕਾ ਲੀਆਂ?
ਰੋਟੀ ਤਾਂ ਜੀ ਬਣਾ ਕੇ ਅੰਦਰ ਰੱਖੀ ਪਈ ਆ। ਇਹ ਤਾਂ ਮੈਂ ਪਾਣੀ ਗਰਮ ਰੱਖਿਆ ਸੀਗਾ, ਮੈਂ ਕਿਹਾ ਸਰਦੀ ਜੀ ਵਾਲੇ ਕੱਪੜੇ ਸਾਂਭ ਦੂੰਗੀ, ਚੱਲ ਖੇਸ ਖੂਸ ਜੇ ਧੋ ਦੂੰਗੀ, ਗਰਮੀ ਹੋਣ ਲੱਗ ਗਈ ਹੁਣ।
ਲਿਆ ਫਿਰ ਰੋਟੀਆਂ ਫੜਾ ਮੈਨੂੰ।
ਰੋਟੀ ਤਾਂ ਫੜਾ ਦੂੰਗੀ, ਆ ਮੇਰੇ ਹਾਲ ਵੀ ਦੇਖ ਲਓ ਤੁਸੀਂ, ਮੈਂ ਤਾਂ ਮਾਂ ਪਿਓ ਦੇ ਘਰੇ ਵੀ ਇਹੀ ਕੁਛ, ਇੱਥੇ ਵੀ ਆਹੀ ਕੁਛ।
ਕਿਉਂ, ਚੁੱਲ੍ਹੇ ਹੀ ਆ, ਆ- ਆ ਰੋਟੀਆਂ ਹਰੇਕ ਥਾਂ ਹੀ ਪਕਾਉਂਦਾ, ਪਾਣੀ ਹਰੇਕ ਗਰਮ ਕਰਦੀ ਆ, ਹੋਰ ਕੀ ਆ ਇਹ ਚ?
ਹਜੇ ਆਹੀ ਕੁਛ ਕਹਿੰਦੇ ਹੋਗੇ। ਕਿਉਂ ਕਿਉਂ ਦਾ ਕੀ ਮਤਲਬ? ਮੈਂ ਕਹਿੰਦੀ ਸੀ ਵੀ ਸਿਲੰਡਰ ਲੈ ਦਿਓ ਮੈਨੂੰ, ਮੈਂ ਉਹ ਤੇ ਰੋਟੀ ਲਾ ਦਿਆ ਕਰੂੰ, ਚੱਲ ਪਾਣੀ ਧਾਣੀ ਤਾਂ ਚੁੱਲ੍ਹੇ ਤੇ ਹੋ ਜਾਂਦਾ।
ਉਹ ਸਿਲੰਡਰ ਉਹ ਸਕੀਮ ਜੀ ਚ ਲੈਣਾ ਸੀ, ਭ- ਭਰਿਆ ਹੋਇਆ ਫਾਰਮ, ਉਹ ਹਜੇ ਆਈ ਨਹੀਂ। ਉਹ ਤਾਂ ਕਿੱਥੋਂ ਲੈ ਦੂੰ, ਗੇੜਾ ਤਾਂ ਇੱਕ ਨਹੀਂ ਆਇਆ ਆ ਮਹੀਨੇ ਤਾਂ।
ਫਾਰਮਾਂ ਤੇ ਪੱਕੇ ਰਹੋ, ਖੁਦ ਨਾ ਕੁਛ ਕਰਿਓ।
ਉਹ ਗੇੜੇ ਸਪੈਸ਼ਲ ਨਹੀਂ ਲੱਗੀ, ਸਪੈਸ਼ਲ ਲੱਗਣੀ ਸੀ, ਚੱਲ ਚਾਰ ਰੁਪਏ ਆ ਜਾਂਦੇ ਘਰੇ। ਉਹਨਾਂ ਉਹ ਖੜਾ ਮਾਲਕ, ਕਹਿੰਦੇ ਟਰੱਕ ਹੁਣ ਤੈਨੂੰ ਕਿੱਥੋਂ ਦੇ ਦਈਏ ਰੋਜ਼?
ਤੁਹਾਡਾ ਪਹਿਲਾਂ ਵੀ ਇਹੀ ਕੁਛ ਰਹਿੰਦਾ ਸੀ ਕਿ ਹੁਣੀ ਹੋ ਗਿਆ ਮੇਰੇ ਆਈ ਤੋਂ ਕੁੱਤੀ ਚੀਕਾ?
ਆ ਤੇਰੇ ਆਏ ਜੀ, ਤੇਰੇ ਕਰਮ ਵੀ ਆਏ ਜੀ ਆ ਨਿਰਭਾਗੀਏ, ਜੇ ਆਉਂਦੀ ਆਪਦਾ ਟਰੱਕ ਲੈ ਲੈਂਦੇ ਹੈ, ਕਿਤੇ ਉਹ ਤੋਂ ਵੀ ਅਮ, ਖਹਿੜਾ ਛਡਾਉਣਾ ਔਖਾ ਹੋ ਰਿਹਾ।
ਆਹੋ, ਮੈਂ ਤਾਂ ਆਪੀ ਨਿਰਭਾਗੀਆਂ, ਤੈਨੂੰ ਚੁੱਲ੍ਹੇ ਤੇ ਪਕਾ ਪਕਾ ਜੋ ਖਵਾਈ ਜਾਨੀ।
ਗਾਹਾਂ ਉਹ ਛੋਟਾ ਹੈ ਜਾਂ ਡੱਕਾ ਉਹ ਨਹੀਂ ਤੋੜਦਾ।
ਚੱਲ ਹੁਣ ਰੋਟੀ ਬਣੀ ਪਈ ਆ, ਖਾ ਲੈ।
ਹਾਂ, ਤੁਹਾਡੇ ਤਿੰਨ ਜਣਾਂ ਦੇ ਢਿੱਡ ਕੱਲਾ ਭਰਦਾ, ਦੱਸ ਕਿੱਥੋਂ ਉਹ ਕਰਾਂ ਰੋਟੀ ਨੂੰ? ਤੂੰ ਬੜਾ ਇੱਥੇ ਮਟਰ ਪਨੀਰ ਬਣਾਇਆ ਹੋਊ। ਲੈ ਮੰਜਾ ਮੁੰਜਾ ਤਾਂ ਢਾ ਦਿਆ ਕਰ, ਮੰਜਾ ਢਾ ਕੇ ਰੱਖਿਆ ਕਰ ਮੇਰੇ ਆਉਂਦੇ ਨੂੰ। ਕੱਪੜੇ ਇਹਨਾਂ ਦੇ ਲਾ ਲਾ, ਤੂੰ ਕੱਪੜੇ ਨਹੀਂ ਲਾ ਸਕਦੀ ਇਹਨਾਂ ਦੇ? ਲੈ ਕੱਪੜੇ ਦਾ ਲਾ ਲਾ। ਹੂੰ ਤੁਹਾਨੂੰ ਕੰਮ ਹੀ ਪ- ਪੱਲੇ ਪਈ ਆ, ਡੱਕਾ ਕੰਮ ਦਾ ਨਹੀਂ ਆਉਂਦਾ। ਨਹੀਂ ਚਾਰ ਤੂੰ ਕੱਪੜੇ ਲਾ ਲਾ, ਸੋਹਣੇ ਲੱਗਣਾ।
ਤੈਨੂੰ ਕਿਹੜਾ ਬਾਹਲਾ ਆਉਂਦਾ? ਇਹਨੂੰ ਸਿੱਧਾ ਕਰ ਦੇ, ਵਿਚਾਲੇ ਡਾ ਕੇ ਰੱਖ ਤਾਂ ਗਿੱਠ ਤੁਹਾਡੇ ਥਾਂ ਦੀ ਆ, ਐਂ ਡਾਹ ਲੈ ਇਹਨੂੰ। ਉੱਥੇ ਹੀ ਆਟੇ ਵਾਲੀ ਢੋਲੀ ਘਸੋੜੀ ਪਈ ਆ, ਉੱਥੇ ਹੀ ਮੰਜਾ ਫਸਾਈ ਜਾਂਦਾ।
ਉਹ ਯਾਰ ਫਿਰ ਕੱਪੜੇ ਤੇ ਇਹ ਤੇ ਲਾ ਲਾ, ਤੈਨੂੰ ਲਿਆ ਕੇ ਦਿੱਤੇ ਸੀ ਉਦੋਂ ਕੱਪੜੇ, ਤੇ ਵਿਹਲੀ ਬੈਠੀ ਰਹਿੰਦੀ ਆ ਇੱਥੇ ਘਰੇ ਸਾਰਾ ਦਿਨ।
ਕਿਹੜੀਆਂ ਮੈਨੂੰ ਰੇਸ਼ਮ ਦੀਆਂ ਚਾਦਰਾਂ ਲਿਆ ਕੇ ਦਿੱਤੀਆਂ ਨੇ ਤੇ ਸਿਉਣ ਨੂੰ?
ਹਾਂ, ਪੇਟੀ 'ਚ ਰੱਖੀ ਚੱਲ, ਪਤਾ ਨਹੀਂ ਕਿਹਨੂੰ ਦੇਣੀ ਐ, ਪੇਟੀ 'ਚ ਰੱਖ ਰੱਖ ਕੇ।
ਪੇਟੀ 'ਚ ਕੀ ਰੱਖਤਾ ਮੈਂ? ਪੇਟੀ 'ਚ ਤਾਂ ਆਪ ਮੈਂ ਪੱਲੀਆਂ ਵਸਾ ਰੱਖੀਆਂ ਨੇ, ਇੱਥੇ ਕਿਹੜਾ ਬਾਹਲੇ ਦੋੜੇ ਲਿਆ ਲਿਆ ਦਿੱਤੇ ਆ।
ਆਹ ਦੌੜੇ ਹੈ ਨਹੀਂ, ਦੋ ਤਾਂ ਪੇਟੀਆਂ ਨੇ ਹਜੇ, ਤੂੰ ਕਹਿੰਦੀ ਮੇਰੇ ਕੋਲੇ ਕੁਛ ਨਹੀਂ।
ਪੇਟੀਆਂ ਤੋਂ ਬਿਨਾਂ ਹੋਰ ਕੀ ਆ ਇੱਥੇ? ਜਾਂ ਦੋ ਮੰਜੇ ਨੇ।
ਦਾਲ ਕਾਹਦੀ ਬਣਾਈ ਐ ਦੱਸ ਪਹਿਲਾਂ।
ਦਾਲ ਮੈਨੂੰ ਲਿਆ ਕੇ ਦਿੱਤੀ ਸੀ ਗੋਭੀ ਤੇ ਚਟਣੀ ਬਣਾਈ ਆ।
ਉਹ ਰਾਤ ਲਿਆਂਦੀ ਸੀ, ਉਹ ਪਈ ਸੀ ਤੜਕੇ ਮੈਂ ਦੇਖ ਕੇ ਜਾਂ ਕਾਲਜ, ਉਹ ਕੌਣ ਖਾ ਗਿਆ?
ਤੇਲ ਨਹੀਂ ਹੈਗਾ ਸੀ ਤੜਕਾ ਲਾਉਣ ਨੂੰ।
ਉਹ ਤੇਰਾ ਭਲਾ ਹੋ ਜੇ, ਤੇਰੇ ਕੋਲੇ ਨਹੀਂ ਕੱਖ ਹੁੰਦਾ, ਚਾਹੇ ਤੈਨੂੰ ਕਿੰਨੇ ਮਰਜ਼ੀ ਰੁਪਏ ਦੇਈ ਜਾਵਾਂ, ਪਤਾ ਨਹੀਂ ਪੇਕਿਆਂ ਨੂੰ ਹੀ ਤੋਰੀ ਜਾਂਦੀ ਆ।
ਨਾ ਮੈਨੂੰ ਚਾਅ ਚੜਿਆ ਹੋਇਆ ਮਿਰਚਾਂ ਨਾਲ ਮੂੰਹ ਮਚਾਉਣ ਦਾ।
ਹਾਂ ਹਾਂ।
ਜਦੋਂ ਚੀਜ਼ ਹੀ ਨਹੀਂ ਪੂਰੀ ਹੈਗੀ ਘਰੇ, ਸਬਜ਼ੀ ਦੱਸ ਮੈਂ ਕਾਹਦੇ ਨਾਲ ਬਣਾਵਾਂ?
ਉਹ ਚੰਗਾ ਲਿਆ ਦੇ, ਗਾਲ ਦੇ ਕਾਸੇ ਨਾਲ ਤਾਂ ਲਿਆ ਦੇ। ਠੀਕ, ਹੱਥ ਧੋ ਕੇ ਆਵਾਂ ਯਾਰ।
ਲੈ ਮੈਂ ਵੀ ਇੱਕ ਅੱਧੀ ਰੋਟੀ ਖਾ ਲਾਂ, ਉਹ ਤਾਂ ਵਗ ਗਿਆ। ਏ ਹਾਏ।
ਲੈ ਕੰਮ ਕਿਹੜਾ ਮੁੱਕਦਾ ਹੈ ਲੋਕਾਂ ਦਾ, ਕਾਇ ਘਰਾਂ ਦਾ ਕਰਕੇ ਆਈ ਆਂ। ਹੁਣ ਤਾਂ ਗੋਡੇ ਦੀ ਬੱਸ ਹੋਈ ਪਈ ਹੈ, ਤੁਰਿਆ ਵੀ ਨਹੀਂ ਜਾਂਦਾ, ਕੀ ਕਰੀਏ? ਅੱਜ ਕੱਲ੍ਹ ਦੀਆਂ ਤਾਂ ਕੰਮ ਤਾਂ ਕੋਈ ਕਰਦੀਆਂ ਨੀ। ਲੈ ਕੁੜੀ ਜਾਂਦੀ ਜਾਂਦੀ ਇਹਦੇ ਕੋਲੇ ਜਾਨੀ ਹੈ, ਕੀ ਕਹਿੰਦੀ ਹੈ, ਦੋ ਚਾਰ ਸੁਣ ਜਾ, ਜਿੰਨਾ ਚਿਰ ਸੁਣਦੀ ਨਹੀਂ ਹੁਣ ਬੰਦਾ ਇੱਥੇ ਦਮ ਲੈਣੀ ਹੈ, ਨਹੀਂ ਤਾਂ ਨਾਲੇ ਗੋਡੇ ਨੂੰ ਆਰਾਮ ਆ ਜਾਊਗਾ। ਇਹ ਹੈ ਇਹ ਦੇਖਾਂ ਕੀ ਕਰੀ ਜਾਂਦੀ ਹੈ, ਕੋਈ ਨਵੀਂ ਤਾਜੀ ਸੁਣੂੰਗੀ। ਹੁਣ ਕੀ ਕਰਦੀ ਹੈ? ਕਰੀ ਹੈ? ਲੈ ਕੀ ਕਰੀ ਜਾਨੀ ਹੈ ਕੁੜੇ? ਲੈ ਆ ਬੈਠੀ ਹੈ ਮੰਜੇ ਤੇ ਪ੍ਰਧਾਨ ਬਣੀ ਹੈ, ਕੋਈ ਕੰਮ ਨਹੀਂ ਧੰਦਾ ਨਹੀਂ।
ਨਹੀਂ ਮੰਜੇ ਤੇ ਚੱਲ ਆ ਜਾ ਤਾਈ, ਬਹਿ ਜਾ।
ਨੀ ਕੀ ਬਹਿ ਜਾ ਭੈਣੇ। ਹੋ ਹੋ ਇਹ ਤਾਂ ਦੁੱਧ ਦੀ ਘੁੱਟ ਲਿਆਈਆਂ, ਅਗਲੇ ਦੁੱਧ ਦੇ ਦਿੰਦੇ ਨੇ ਹੁਣ ਅੱਧੀ ਕਿੱਲੋ, ਉਹ ਦੁੱਧ ਦੇਤਾ ਤੇ ਹੁਣ ਜਾ ਕੇ ਭੈਣੇ ਦੋ ਡੰਗ ਚਾਹ ਕਰ ਲੂੰਗੀ।
ਆ ਕੀ ਲਈ ਫਿਰਦੀ ਆ?
ਹੋਰ ਕਿਹੜਾ ਸਰਦਾ, ਕਾਸੇ ਬਿਨਾਂ ਨਹੀਂ ਸਰਦਾ, ਬੁੜੇ ਹੱਡੀ ਆਹ ਕਰਦੀ ਫਿਰਦੀ ਐ ਭੈਣੇ ਕੰਮ ਧੰਦਾ।
ਚੱਲ ਵਧੀਆ ਤਾਈ, ਟਾਈਮ ਪਾਸ ਹੋ ਜਾਂਦਾ, ਨਾਲੇ ਵਿਹਲੇ ਬੰਦੇ ਦੇ ਤਾਂ ਹੱਡ ਦੁਖਦੇ ਰਹਿੰਦੇ ਨੇਗੇ।
ਟਾਈਮ ਪਾਸ ਤਾਂ ਤੁਹਾਡੇ ਵਰਗਿਆਂ ਦਾ ਵੀ ਹੋਈ ਜਾਂਦਾ ਹੈ, ਜਿਨ੍ਹਾਂ ਦੇ ਘਰੇ ਨਾ ਮੱਝ ਨਾ ਗੋਹਾ ਨਾ ਕੂੜਾ ਕੁਛ ਨੀ, ਸਰਦਾਰ ਨੀ ਬਣਿਆ, ਨਾਤੀ ਧੋਤੀ ਬੈਠੀ ਤੜਕੀ ਹੈਂ।
ਨੀ ਕਿਹੜੀ ਸਰਦਾਰਨੀ ਤਾਈ, ਤੈਨੂੰ ਪਤਾ ਹੀ ਆ ਮੇਰੇ ਘਰ ਦੇ ਹਾਲਾਤਾਂ ਦਾ।
ਆਪ
ਆ ਰੋਟੀ ਖਾਣ ਲੱਗੀ ਸੀ, ਆਪ ਤਾਂ ਝੁਲਸ ਕੇ ਢਿੱਡ ਭਰ ਕੇ ਨਿਕਲ ਗਿਆ। ਆ ਮੈਨੂੰ ਇੱਕ ਰੋਟੀ ਬਚੀ ਸੀਗੀ, ਹੁਣ ਆਈ ਭੁੱਖਣ ਪਾਣੀ ਕੱਪੜੇ ਧੋਂਦੀ ਸੀਗੀ।
ਨਾ ਭਾਣੇ ਕੰਮ ਕਰਾਉਣੀ ਤਾਂ ਕਾਹਨੂੰ ਭੁੱਖੇ ਰਹੋਗੇ, ਕੰਮ ਤਾਂ ਕਰਦੇ ਨੀ। ਉਹ ਤੇਰਾ ਦਿਓਰ ਜਾਨੀ ਸਾਰਾ ਦਿਨ ਉਹ ਇੱਥੇ ਸੱਥ 'ਚ ਹੀ ਬੈਠਾ ਰਹਿੰਦਾ, ਉਹਨੂੰ ਕੋਈ ਕਿੱਤੇ ਲਾ ਦੇ।
ਨੀ ਤਾਈ ਮੈਂ ਕੀ ਕਰਾਂ, ਗਾਹਾਂ ਹੁਣ ਟੱਬਰ ਵਧੂਗਾ ਹੀ, ਕੱਲ ਨੂੰ ਇਹ ਵਿਆਹਿਆ ਜਾਊਗਾ, ਫਿਰ ਵੀ ਇਹੀ ਹਾਲ ਰਹੂ।
ਲਾ ਆਖਦੀ ਇਹਨੂੰ ਡੋਲੇ, ਇਹਨੂੰ ਡੋਲੇ ਕਿੱਥੋਂ ਹੋ ਜਾਣਗੇ? ਵਿਹਲਾ ਤਾਂ ਸਾਰਾ ਦਿਨ ਸੱਥਾਂ 'ਚ ਬੈਠਾ ਰਹਿੰਦਾ, ਤਾਂਸ ਖੇਡਦਾ ਰਹਿੰਦਾ, ਆਖਦੀ ਆ ਡੋਲੇ, ਐ ਡੋਲੇ ਕਿੱਥੋਂ ਹੋ ਜਾਣਗੇ? ਨਾ ਤੁਹਾਡੇ ਤਾਂ ਜੱਟਾਂ ਜ਼ਿਮੀਂਦਾਰਾਂ ਦੇ ਉਈਓ ਨੀ ਕੋਈ ਸਾਕ ਕਰਦਾ, ਚੰਗੇ ਭਲਿਆਂ ਨੂੰ ਜ਼ਮੀਨਾਂ ਵਾਲੇ ਹੁਣ ਤਰਸੀ ਜਾਂਦੇ ਨੇ ਸਾਕਾਂ ਨੂੰ। ਉਹ ਮੈਂ ਤੈਨੂੰ ਐ ਗੱਲ ਦੱਸਦੀ ਆ।
ਕਿਉਂ ਨਹੀਂ ਹੁੰਦਾ ਤਾਈ ਸਾਕ, ਕੀ ਗੱਲਾਂ ਕਰਦੀਆਂ ਤੂੰ, ਹੋਣ ਨੂੰ ਕਿੱਡੀ ਕੁ ਗੱਲ ਆ, ਸਾਨੂੰ ਤਾਂ ਭੱਜ ਭੱਜ ਰਿਸ਼ਤੇ ਆਉਂਦੇ ਨੇ, ਮੈਂ ਆਪ ਹੀ ਨਹੀਂ ਹਜੇ ਕਰਦੀ ਹੈਗੀ ਵੀ ਚੱਲ ਕੋਈ ਨਹੀਂ ਨਿਆਣਾ ਪੜ੍ਹ ਲਿਖ ਲੂਗਾ।
ਹੋਰ ਭੱਜ ਭੱਜ ਰਿਸ਼ਤੇ ਆਉਂਦੇ ਨੇ, ਕੀ ਗੱਲ ਕਰਦੀ ਐ, ਕਿੱਥੋਂ ਆਉਂਦੇ? ਮੈਂ ਤਾਂ ਕਦੇ ਦੇਖੇ ਨੀ।
ਮੈਂ ਆਪ
ਢੱਗੀ ਨਾ ਬੱਛੀ ਨਾ ਕੁਛ ਘਰੇ ਹੈਗਾ, ਫੇਰ ਹੀ ਕਰੂ ਰਿਸ਼ਤਾ ਅਗਲਾ। ਆ ਚਾਰ ਮੰਜੀਆਂ ਤਾਂ ਦੇਖ ਕੇ ਭਵਾਂ ਦੀ ਕਰ ਜਾ, ਟੁੱਟੀਆਂ ਕੁਰਸੀਆਂ ਦੇਖ ਕੇ, ਉਹ ਜਿਹੜੀਆਂ ਤੈਨੂੰ ਦਿੱਤੀਆਂ ਸੀ ਉਹ ਵੀ ਟੁੱਟੀਆਂ ਪਈਆਂ ਨੇ, ਉਹ ਵੀ ਨੀ ਸੁੱਤ ਤਾਂ ਲੋਟ ਹੋਈਆਂ।
ਹਾਂ
ਮਾਰਦੀ ਐ ਗੱਲਾਂ ਵੱਡੀ।
ਤਾਈ ਤੂੰ ਕਹੇ ਜਿਹੀਆਂ ਗੱਲਾਂ ਕਰੀ ਜਾਂਦੀ ਆਂ, ਮੈਨੂੰ ਹੌਸਲਾ ਦੇਣ ਆਈ ਆ ਕਿ ਤੂੰ ਉਹ ਕਰੀ ਜਾਂਦੀ ਆ ਸਾਡੇ ਘਰ ਦੀਆਂ ਦਾ।
ਲਾ ਹੌਸਲੇ ਵਾਲੀ ਕੀ ਗੱਲ ਐ, ਤੈਨੂੰ ਆਪ ਨੂੰ ਨੀ ਦਿੰਦਾ ਹੌਸਲਾ ਤਾਂ ਜੇ ਆਪਦੇ ਘਰ ਚ ਪੁਰਨ ਪੁਰਨ ਕਰੇ ਫੇਰ ਹੀ ਹੌਸਲੇ ਹੁੰਦੇ ਨੇ, ਕਿਸੇ ਦੇ ਦਿੱਤੇ ਨਹੀਂ ਆਉਂਦੇ ਹੌਸਲੇ। ਹਾਂ ਗੱਲਾਂ ਦੇਖ ਕੀ ਕਰਦੀ ਐ। ਮੇਰੀ ਗੱਲ ਸੁਣ, ਜੇ ਤੂੰ ਕਹੇ ਮੈਂ ਆਪਦੀ ਭਤੀਜੀ ਦਾ ਸਾਕ ਕਰਾ ਦੇਣੀ ਆ, ਲੈ ਲਾ।
ਤਾਈ ਕਹੇ ਜੀਆਂ ਗੱਲਾਂ ਕਰਦੀਆਂ, ਮੈਂ ਕਿੱਥੇ ਤੁਸੀਂ ਕਿੱਥੇ ਅਸੀਂ, ਮੈਂ ਕਿੱਥੇ, ਐਂ ਕਿਵੇਂ ਕਰ ਸਕਦੀ ਆ ਭਲਾ?
ਨਹੀਂ ਫੇਰ ਵੀ ਤਾਂ ਬਿਹਾਰ ਨਹੀਂ ਲਿਆਉਂਗੇ, ਹੋਰ ਹੋਊ ਡੋਲਾ ਉਹਨੂੰ।
ਕਿਉਂ ਬਿਹਾਰ ਨ ਲਿਆਉਂਗੀ? ਕਿਉਂ ਮੈਂ ਆਪਦੇ ਰਿਸ਼ਤੇਦਾਰੀ ਚੋਂ ਕਰਾਉਂਗੀ? ਹੈਗੀ ਆ ਮੇਰੇ ਮਾਮੇ ਦੀ ਕੁੜੀ।
ਹਾਂ, ਤੂੰ ਤਾਂ ਡੁੱਬੀ ਸੀ, ਉਹਨੂੰ ਵੀ ਡੋਬ ਦੇ, ਲਿਆਊਗੀ ਆਪਦੇ ਰਿਸ਼ਤੇਦਾਰੀ ਚੋਂ। ਉਹਦੇ ਉਹਦੇ ਕਰਮ ਕਿਉਂ ਤੂੰ ਉਹ ਕਰਦੀ ਐ, ਭੰਦੀ ਐ? ਆਪਦੇ ਤਾਂ ਤੇਰੇ ਫੁੱਟੇ ਹੀ ਸੀ।
ਤਾਈ ਲੋਕ ਕੀ ਕਹਿਣਗੇ?
ਲੋਕਾਂ ਦਾ ਕੀ ਹੈ, ਲੋਕ ਤਾਂ ਕਹਿੰਦੇ ਰਹਿੰਦੇ ਨੇ। ਨਹੀਂ ਫੇਰ ਉੱਥੇ ਅਮ, ਆਪਦੇ ਘਰ ਵਾਲੇ ਨੂੰ ਕਹੇਂਗੀ ਕੋਈ ਟਰੱਕਾਂ ਵਾਲੀ ਬਿਹਾਰ ਨਾ ਲਿਆ ਦੇ ਇਹਨੂੰ, ਮੈਥੋਂ ਨੀ ਇਹਦੀਆਂ ਰੋਟੀਆਂ ਪੱਕਦੀਆਂ। ਹੁਣ ਤਾਂ ਮੈਂ ਇਹ ਰਿਸ਼ਤਾ ਕਰਾਉਣੀ ਆਪਦੀ ਭਤੀਜੀ ਦਾ, ਜੇ ਲੈਣਾ ਭੈਣੇ ਲੈ ਲਾ, ਨਹੀਂ ਤੇਰੀ ਮਰਜ਼ੀ ਹੈ। ਹਾਂ।
ਚੱਲ ਕੋਈ ਨਾ ਤਾਈ, ਮੈਂ ਜੱਸੇ ਨਾਲ ਗੱਲ ਕਰੂੰਗੀ, ਆ ਜਾਣ ਦੇ ਉਹਨੂੰ, ਸੋਚਦੀ ਆ ਮੈਂ ਕੁਛ।
ਆਹੋ ਸੋਚ ਲਾ ਤੇ ਫਿਰ ਤਾਂ ਮੈਨੂੰ ਦੱਸਦੀ ਤੂੰ।
ਨਾ ਕੋਈ ਨੀ, ਆ ਤੇਰਾ ਦੁੱਧ ਖੱਟਾ ਹੋ ਜੂ, ਉਰੇ ਧੁੱਪ ਚੜੀ ਜਾਂਦੀ ਆ, ਲੈ ਜਾ।
ਹਾਂ, ਆਏ ਨੀ ਖੱਟਾ ਹੁੰਦਾ, ਅਗਲੇ ਨੇ ਸੱਜਰੀ ਮੱਝ ਦਾ ਚੋ ਕੇ ਪਾਇਆ ਦੁੱਧ, ਐ ਕਿਵੇਂ ਖੱਟਾ ਹੋ ਜਾਊਗਾ? ਤੈਂ ਪੀਣੀ ਹੈ ਚਾਹ ਤਾਂ ਦੇ ਕੱਢ ਜੰਨੀ ਆ ਘੁੱਟ।
ਨਾ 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 ਤਾਈ, ਤੂੰ ਦੱਸ ਚਾਹ ਪੀਣੀ ਆਏ ਤਾਂ ਚਾਹ ਜੋਗਾ ਤਾਂ ਸਾਡੇ ਹੁੰਦਾ ਹੀ ਆ, ਐ ਅਸੀਂ ਜੰਮੀ ਤਾਂ ਨਹੀਂ ਉਹ ਹੈ।
ਆਹੋ ਪਤਾ ਨੀ ਬੱਕਰੀ ਦਾ ਲਿਆਉਣੀ ਆ, ਪਤਾ ਨੀ ਭੇਡ ਦਾ, ਮੁੱਲ ਦਾ। ਹੋਰ ਦੱਸ, ਚਾਹ ਜੋਗਰਾ ਹੁੰਦਾ ਇਹਨਾਂ ਦੇ। ਹੈਂ, ਇੱਕਾ ਗੋਹਾ ਸਿੱਟਣ ਦੀ ਮਾਰੀ ਮੱਝ ਤਾਂ ਰੱਖ ਨੀ ਸਕਦੀ ਤੂੰ ਵੀ ਮੈਨੂੰ ਕਰਨਾ ਪਊਗਾ ਕੰਮ। ਹੈਂ, ਹੂੰ ਮਾਰਦੀ ਆ ਕਿੱਲੋ। ਚੰਗਾ ਕਰ ਲਈ ਸਲਾਹ ਰਹਿ।
ਚੰਗਾ ਤਾਈ।
ਲੈ ਭਾਬੀ ਫੜਾ ਰੋਟੀ। ਮੇਰੇ ਵੇਲੇ ਤਾਂ ਰੋਟੀ ਹੁੰਦੀ ਨਹੀਂ, ਆਪਦਾ ਭੱਬਾ ਭਰ ਕੇ ਬਹਿ ਜਾਂਦੀ ਇੱਥੇ।
ਵੀ ਮੈਂ ਤੈਨੂੰ ਕਾਹਦੇ ਮਾਲ ਪੂੜੇ ਪਕਾ ਦਾਂ? ਜੇ ਆਟਾ ਹੋਊ ਫੇਰ ਹੀ ਪਕਾਉਂਗੀ। ਕਿਵੇਂ
ਮੇਰੇ ਵੇਲੇ ਨਹੀਂ ਆਟਾ ਹੁੰਦਾ, ਆਪ ਖਾ ਕੇ ਪੈ ਜਾਂਦੇ ਦੋਵੇਂ ਜੀ।
ਕਿਵੇਂ ਸਿੱਟੀ ਆ ਬੋਟੀ, ਕੁੱਤੇ ਖਾਂਦੇ ਆ ਚ ਰੋਟੀਆਂ।
ਕੁੱਤੇ ਖਾਂਦੇ ਨਾਲੇ ਹੋਰ, ਕੱਲੇ ਕੱਲੇ ਸਾਰਾ ਕੁਝ ਖਾ ਜਾਂਦੇ ਹੋ, ਨਾ ਮੈਨੂੰ ਘਿਓ ਦਿੰਦੇ ਹੋ।
ਕੱਲੇ ਖਾਣ ਨੂੰ ਕਿਹੜਾ ਤੇ ਮੱਖਣੀ ਪਈ ਆ? ਘਿਓ ਨੂੰ ਤੂੰ ਬਾਲੀਆਂ ਬੂਰੀਆਂ ਬੰਨ ਰੱਖੀਆਂ ਨੇ। ਉਹ ਦਸ ਰੁਪਈਆਂ ਦਾ ਪਤਾ ਨੀ ਵੀਹ ਦਾ ਦਾਰੜਾ ਲਿਆਂਦਾ ਸੀ, ਉਹਦੇ ਨਾਲ ਚੋਪੜੀਆਂ ਸੀ ਮੈਂ।
ਮੈਨੂੰ ਤਾਂ ਉਹ ਵੀ ਨਹੀਂ ਮਿਲਿਆ ਕਦੇ, ਅਣਚੋਪੜੀਆਂ ਦਿੰਦੇ ਹੋ ਮੈਨੂੰ ਤਾਂ।
ਬਾਹਲੀ ਕਮਾਈ ਕਰਦਾ ਤੂੰ,
ਕਬਾਈ ਨੂੰ ਮੈਂ ਕਿਹੜਾ ਬੇਹਾਂਗਾ, ਮੇਰੇ ਕਿਹੜਾ ਜਵਾਕ ਰੋਂਦੇ ਆ।
ਤਾਂ ਹੀ ਲੈ ਲਈ ਡੋਲੇ, ਆਹੀ ਆਸ ਰੱਖੀ।
ਤੂੰ ਹੀ ਤਾਂ ਰਿਸ਼ਤਾ ਨਹੀਂ ਹੋਣ ਦਿੰਦੀ ਮੈਨੂੰ, ਜਾ ਕੇ ਸਿਆਣਿਆਂ ਕੋਲੋਂ ਪਤਾ ਨਹੀਂ ਸਿਰ ਚ ਕੀ ਪਾਈ ਜਾਂਦੀ।
ਤੇ ਕਿਹੜੇ ਸਿਆਣਿਆਂ ਕੋਲੇ ਜਾਨੀ ਆ ਤੂੰ? ਮੈਨੂੰ ਛੱਡ ਕੇ ਆਇਆ ਸੀ ਸਿਆਣਿਆਂ ਕੋਲੇ, ਬਾਹਲਾ ਮੇਰੇ ਕੋਲੇ ਰੋਕੜਾ ਪਿਆ ਸਿਆਣਿਆਂ ਕੋਲੇ ਜਾਣ ਨੂੰ।
ਉਹ ਕੀ ਪਤਾ ਤੂੰ ਸੰਜੋਗ ਮੇਰੇ ਬੰਨੀ ਦਿੱਤੇ, ਹੁਣ ਮੁੜ ਕੇ ਰਿਸ਼ਤਾ ਤਾਂ ਹੀ ਨਹੀਂ ਹੁੰਦਾ।
ਤੇਰੇ ਸੰਜੋਗ ਮੈਂ ਨਹੀਂ ਮੰਨੇ, ਬੇਕਰਤੂਤੇ ਤੁਸੀਂ ਆਪਦੇ ਆਪ ਬਣਾ ਰੱਖੇ ਨੇ।
ਆ ਬੰਨਣ ਵਾਲੇ ਹੋਰ
ਜੇ ਕੰਮ ਕਰੇ ਤਾਂ ਤੈਨੂੰ ਰਿਸ਼ਤਾ ਹੋਵੇ। ਕੀ ਆ ਤੁਹਾਡੇ? ਦਾਲ ਹੁੰਦੀ ਆਟਾ ਨਹੀਂ ਹੁੰਦਾ, ਆਟਾ ਹੁੰਦਾ ਤੇਲ ਮੁੱਕ ਜਾਂਦਾ।
ਸਾਰਾ ਕੁਛ ਜਦੋਂ ਤੂੰ ਵਿਆਹ ਕੇ ਆਈ ਆ ਉਦੋਂ ਤਾਂ ਕੁਛ ਨਹੀਂ ਰਿਹਾ, ਜਮਾ ਜਾੜ ਤੇ ਸਾਨੂੰ ਤਾਂ ਜਮਾ।
ਆਹੋ ਮੈਂ ਕਿਹੜਾ ਗਏ ਘਰ ਦੀ ਆ, ਜਾੜ ਤੇ ਜਾੜ ਨੂੰ ਤਾਂ
ਫਿਰ ਕਹੇਗਾ ਤੇ ਤੈਨੂੰ ਸੁਣਾ ਆਉਂਦੇ ਕਦੇ ਤੇਰਾ ਭਾਈ ਆਇਆ ਬਿਸਕੁਟ ਲੈ ਕੇ ਇੱਥੇ
ਤੈਨੂੰ ਮੈਂ ਹੁਣੀ ਨਾ ਖਵਾਣਾ ਕਿਤੇ ਤੇ ਪਾਰਲੇ ਜੀ
ਬਾਹਰ ਲਈ ਨਾਲੇ ਹੋਰ ਜਦੋਂ ਵੀ ਆਈ ਹੈ ਕੋਈ ਨਾ ਰੋਟੀ ਨਾ ਪਾਣੀ ਨਾ ਚਾਹ ਚੂ, ਬਸ ਕੱਲੀ ਕਰਕੇ ਇੱਥੇ ਪੀ ਪੈ ਜਾਂਦੀ ਹੈ ਬਸ।
ਮਾਰਦਾ ਗੱਲਾਂ। ਆਹੋ ਚਾਹ ਨੂੰ ਤਾਂ ਮੈਂ ਇੱਥੇ ਕਾੜਨੀ ਚ ਦੁੱਧ ਕਾੜ ਕਾੜ ਪੀਨੀ ਆ।
ਸਾਰਾ ਦਿਨ ਐਲਸੀਡੀ ਲਾਈ ਬੈਠੀ ਰਹਿੰਦੀ ਆ, ਬਿੱਲ ਤੂੰ ਤੇਰਾ ਪਿਓ ਭਰੂ।
ਕਿਹੜੀ ਐਲਸੀਡੀ ਵੇ, ਕਿੱਥੇ ਆ? ਦਿਖਾਈ ਮੈਨੂੰ।
ਉਹ ਟੈਲੀਵਿਜ਼ਨ ਜਿਹੜਾ ਹੈਗਾ ਗਾ ਉਹ
ਨਮਾਰੀ ਚ ਤਾਂ ਪੱਲੀਆਂ ਲਾ ਰੱਖੀਆਂ ਨੇ, ਐਲਸੀਡੀ ਡਲਾਂ ਚ ਖੜੂਗੀ?
ਹੁਣ ਲੁਕੋਤਾ ਹੋਊਗਾ ਦਰਦੀ ਨੇ
ਆਹੋ ਤੇਰਾ ਡਰ ਆ ਮੈਨੂੰ, ਉਹ ਨਿਕਲ ਗਿਆ ਇੱਕ ਤੂੰ ਪੱਲੇ ਪਿਆ ਹੋਇਆ ਇੱਥੇ ਬੇਲੜ ਮੇਰੇ ਦਿਮਾਗ ਖਾਣ ਨੂੰ।
ਵੇਲੜ ਨਾਲੇ ਹੋਰ ਤੇਰੇ ਜਿੰਨਾ ਕੰਮ ਦਾ ਮੈਂ ਉੱਠਦੀ ਕਰ ਦਿੰਦਾ ਹੁੰਦਾ।
ਹਲ ਨਾ ਕਿਤੇ ਬਾਉਂਦਾ ਹੋਵੇਂ ਤੂੰ ਤਾਂ।
ਹੱਲਾਂ ਬਥੇਰੇ ਹਲ ਵਾਹੇ ਆ ਪਹਿਲਾਂ।
ਆਹੋ ਤੂੰ ਵੱਡਾ ਬਾਬਾ, ਤਾਂ ਹੀ ਤਾਂ ਦਾੜੀ ਚਿੱਟੀ ਹੋਈ ਜਾਂਦੀ ਆ, ਬਾਹਲਾ ਰਿਸ਼ਤਾ ਹੁੰਦਾ ਕਮਾਊ ਵਾਲਾਂਗਾ ਨਾ।
ਹੋ ਜੇ ਚਿੱਟੀ ਦਾੜੀ ਮੇਰੇ ਤਾਂ ਭਾਵੇਂ ਸਿਰ ਚਿੱਟਾ ਹੋ ਜਾ, ਮੇਰੇ ਕਿਹੜਾ ਇੱਥੇ ਵਿਆਹ ਨਾ ਨਾ ਕਰਾਊਂਗਾ।
ਆਸ ਊਸ ਨਾ ਕਰੀ ਵਿਆਹ ਦੀ।
ਆਸ ਕਰਦੀ ਨੀ ਮੈਂ ਤੇਰੇ ਤੈਨੂੰ ਵਾਹਣ ਦੇ ਕੇ ਜਾਊਂ ਤੇਰੇ ਜਵਾਕਾਂ ਨੂੰ, ਨਾ ਤੇਰੇ ਬੰਦੇ ਨੂੰ ਦੇ ਕੇ ਜਾਊਂ, ਤੇਰੇ ਗੁਰਦੁਆਰੇ ਨੂੰ ਦੇ ਕੇ ਜਾਊਂ।
ਫਿਰ ਰੋਟੀਆਂ ਵੀ ਗੁਰਦੁਆਰੇ ਖਾ ਲਿਆ ਕਰ, ਇੱਥੇ ਕੀ ਭਾਲਣਾ ਮਾਲ ਪੂੜੇ।
ਇੱਥੇ ਕਿਹੜਾ ਤੂੰ ਮਾਲ ਪੂੜਾ ਮੈਨੂੰ ਰੋਜ਼ ਦਿੰਨੀ ਐ, ਕਦੇ ਕਿਸੇ ਦੇ ਖਾਇਆ ਹੋਣਾ, ਕਦੇ ਕਿਸੇ ਦੇ ਖਾਇਆ ਹੋਣਾ ਬਸ।
ਆਹੋ ਅੱਗੇ ਤਾਂ ਤੈਨੂੰ ਲੋਕ ਹੀ ਖਵਾਉਂਦੇ ਨੇ, ਤੁਹਾਨੂੰ ਤਾਂ ਆਦਤ ਪਈ ਹੋਈ ਆਉ ਵੀ ਲੋਕਾਂ ਦੇ ਕੁੰਡੇ ਲੱਕਣ ਦੀ ਵੇ।
ਲੋਕ ਆਦਤ ਪਈ ਹੋਈ ਆ। ਨਾਲੇ ਹੋਰ ਜਿਹੜਾ ਹੈਗਾ ਨਾ, ਜੇ ਕਿਸੇ ਨੇ ਨਾਂ ਲਿਆ ਮੈਂ ਤਾਂ ਉਹਦਾ ਹੱਡਾ ਰੋੜੀ ਖੋਲੂ ਤਾਂ ਕੱਟੇ ਹਿੱਟੇ ਕਰੂੰ।
ਕੱਟੇ ਸਿੱਟੇ ਕਰੇਗਾ ਆਪ ਵੀ ਐ ਚਾਹੇ ਤਿੰਨ ਸਾਲ ਕੇ ਬਹਿ ਜਾ ਉੱਥੇ, ਸਿੱਟੂਗਾ ਕੱਟੇ ਇਹ।
ਆਪ ਆਪ ਕਿਉਂ ਬੈਠਾ ਮੈਂ
ਦੇਊਂਗੀ ਤੈਨੂੰ ਮੈਂ ਡੂਢ ਕਿੱਲੜੀ ਆ, ਉਹ ਚ ਵੰਡਾ ਕੇ ਕੀ ਕਰੇਗਾ ਬੇ ਤੂੰ?
ਵਿੱਚ ਤਾਂ ਆਉਂਦੀ ਆ ਮੈਨੂੰ ਸੱਤ ਕਨਾਣਾ
ਆਹੋ ਫਿਰ ਤਾਂ ਤੈਨੂੰ ਬਾਹਲੇ ਡੋਲੇ ਹੋਣਗੇ।
ਬਾਲੇ ਨਾ ਹੋਣ ਡੋਲੇ ਤੂੰ ਤਾਂ ਕਰਾ ਕੇ ਰਾਜੀ ਨਹੀਂ ਮੇਰੀ
ਕੀ ਬਣਾਏਗਾ ਉਹ ਚੋਂ? ਹੈ ਨਾਲ ਰਹੇਗਾ ਤਾਂ ਤੈਨੂੰ ਰਿਸ਼ਤਾ ਵੀ ਹੋ ਜਾਊਗਾ।
ਬਣਾਏਗਾ ਨਾਲੇ ਹੋਰ।
ਅੱਡ ਅੱਡ ਕਿਆਰਾ ਕਿਆਰਾ ਕੀ ਬੀਜੋਗੇ ਤੂੰ?
ਤੇਰੇ ਨਾਲ ਪੰਜ ਸਾਲ ਹੋ ਗਿਆ ਫਿਰ ਤੈਨੂੰ ਹੁਣ ਕਰਾਉਣੀ ਆ, ਕਦੇ ਫੇਰ ਕਰਾਉਣੀ ਆ। ਦੇਖਣਾ ਹੋਣਗੇ ਅੱਜ ਲਾਲਚ ਦੇ ਕੇ ਬਿਠਾਈ ਬੈਠੀ ਇੱਥੇ ਮੈਨੂੰ।
ਸੋਹਣਾ ਵਾਲਾਂਗਾ ਨਾ ਤੂੰ,
ਸੋਹਣਾ ਤਾਂ ਹੈਗੇ ਆ ਜਿਹੜੇ ਹੈਗੇ ਆ, ਦੇਖੀ ਜਾਊ।
ਦੇਖੀ ਜਾਊਗੀ। ਜਾ ਵਗ ਜਾ, ਕੋਈ ਡੱਕਾ ਤੋੜ ਲੈ।
ਤੇਰੇ ਨਾਲ ਤਾਂ ਵੱਧ ਸੋਹਣੀ ਆ, ਤਾਂ ਮੂੰਹ ਤਾਂ ਮੇਕਅਪ ਕਰਕੇ ਸੋਹਣੀ ਬਣੀ ਬੈਠੀ ਆ।
ਤੂੰ ਕਰ ਲਿਆ ਕਰ, ਤੂੰ ਕਿਹੜਾ ਮੈਨੂੰ ਮੇਕਅਪ ਲਿਆ ਕੇ ਦਿੰਨਾਗਾ? ਮੇਰੀ ਮਾਂ ਦਵਾਉਂਦੀ ਆ, ਤੁਹਾਡੇ ਮਲੰਗਾਂ ਦੇ ਕੀ ਹੈਗਾ ਬਣਿਆ ਮੇਕਅਪ ਦਾ? ਆਉਣ ਦੇ ਉਹਨੂੰ, ਦਿੰਨੀ ਆ ਮੈਨੂੰ ਪਤਾ ਵੀ ਐਂ ਬੋਲਦਾਗਾ ਇਹ, ਉੱਤੋਂ ਕੰਮ ਦਾ ਡੱਕਾ ਨਹੀਂ ਤੋੜਦਾ, ਹਜੇ ਮੇਰੇ ਮੇਕਅਪ ਤੱਕ ਜਾਂਦਾਗਾ। ਮੈਂ ਸੁਹਾਗਣ ਭਾਗਣ, ਮੈਂ ਕਿਹੜਾ ਰੰਡੀ ਆ ਵੀ ਨਾ ਕੁਛ ਲਾਵਾਂ। ਪਰਖਦਾਗਾ ਇਹ।
ਉਹ ਅੱਜ ਉਹ ਕੀ ਤੁਹਾਡੇ ਬਾਲੀ ਲੜਾਈ ਹੋ ਰਹੀ ਸੀ ਓਏ?
ਉਹ ਮੇਰੀ ਭਾਬੀ ਹੈ ਯਾਰ, ਨਾ ਤਾਂ ਰੋਟੀ ਪੁੱਛੇ ਨਾ ਕੋਈ ਪਾਣੀ ਪੁੱਛੇ, ਆਉਣ ਲੱਗੀ ਲੜ ਪੂ। ਰੋਟੀ ਅੱਜ ਤਾਂ ਹੈ ਨਹੀਂ ਲੈ, ਕਹਿੰਦੀ ਆਟਾ ਨਹੀਂ ਹੈਗਾ। ਮੈਂ ਮੇਰੇ ਵਾਰੀ ਆਟਾ ਮਕਾ ਲੈਣਾ ਤੁਸੀਂ।
ਓਏ ਫਿਰ ਮੈਂ ਤਾਂ ਹੀ ਨਜ਼ਾਰੇ ਲੈਣਾ, ਦੋ ਕਿੱਲੇ ਆਪਦਾ ਆਪ ਪਕਾ ਕੇ ਖਾ ਲਈਦੀਆਂ, ਨਜ਼ਾਰੇ ਲੈਨੇ ਆ। ਭੈਣ ਦਾ ਤੂੰ ਵੀ ਆਪਦੀਆਂ ਪਕਾ ਕੇ ਆਪ ਹੀ ਖਾ ਲਿਆ ਕਰ।
ਉਹੀ ਕਰਨਾ ਪਊ। ਮੈਂ ਤਾਂ ਕਿਹੜੇ ਨਜ਼ਾਰੇ ਲੈਣਾ, ਪਾਣੀ ਦੀਆਂ ਬਾਰੀਆਂ ਤਾਂ ਮੈਨੂੰ ਤੋੜ ਦਿੰਦੇ, ਆਪ ਘਰੇ ਬੈਠੇ ਰਹਿੰਦੇ ਯਾਰ।
ਹਾਂ
ਇਹਨੇ ਤਾਂ ਮਾਰਤਾ ਮੈਨੂੰ ਜਮਾਂ। ਪਹਿਲਾਂ ਵਿਆਹ ਦਾ ਲਾਲਚ ਦੇਈ ਗਏ, ਕਹਿੰਦੇ ਕਰਾਉਣੇ ਆ, ਦੋ ਮਹੀਨੇ ਆਉਂਦੇ, ਕੁੜੀ ਬਾਹਰ ਗਈ ਹੋਈ ਐ।
ਹੋਰ
ਫੇਰ ਕਹਿੰਦੇ ਤੈਨੂੰ ਕੁੜੀ ਨੂੰ ਪਸੰਦ ਨਹੀਂ ਆ, ਉਹੀ ਕੋਲ ਛੱਡੀ ਜਾਂਦੇ ਆ ਯਾਰ। ਮੈਨੂੰ ਲੱਗਦਾ ਕਿਹੜਾ ਕਰਾਉਣਗੇ ਡੋਲਾ ਇਹ।
ਅੱਛਾ ਫਿਰ ਯਾਰ ਜੱਸੇ ਨੂੰ ਵੀ ਨੀ ਕਹਿ ਸਕਦਾ ਵੀ ਮੈਨੂੰ ਰੋਟੀ ਨਹੀਂ
ਉਹ ਤਾਂ ਆਪ ਤੀਵੀਂ ਦੇ ਥੱਲੇ ਲੱਗਾ ਬੈਠਾ ਯਾਰ, ਉਹ ਕੀ ਕਰੂ?
ਹਾਂ, ਮੇਰੇ ਸਾਹ ਤਾਂ ਮੈਂ ਟੀਵੀ ਪਿੱਛੇ ਲੱਗਿਆ।
ਹੋਰ ਫਿਰ ਲੱਗੀ ਹੋਇਆਗਾ, ਹੋਰ ਦੱਸੋ
ਇਹ ਤੋਂ ਕੀ ਖੱਟੇਗਾ ਓਏ? ਉਹ ਤੂੰ ਹੋਰ ਹੀ ਪੜਦਾ ਪੜਾਈ ਨਾ
ਕਿ
ਮੈਂ ਕੀ ਪੜਦਾ
ਹੋਈ
ਅਸੀਂ ਕੋਈ ਕਬੀਲਦਾਰੀ ਦੀ ਗੱਲ ਕਰਦੇ ਆ ਆਪਦੀ ਯਾਰ।
ਪੜਾਉਣਾ?
ਕਬੀਲਦਾਰੀ ਦੀ। ਹੁਣ ਕਹਿੰਦਾ ਰੋ- ਉਹ ਰੋਟੀਆਂ ਖਾ ਖਾ ਕੇ ਭੈਣ ਚੜਾ ਕੇ ਵਰਗਾ ਹੋ ਰਿਹਾ।
ਮੈਂ ਕੀ ਪੜਦਾ ਪੜਾਉਣਾ?
ਜਿਹੜਾ ਕੇ ਪਹਿਲਾਂ ਭੈਣ ਜਿਹੜਾ ਜੋ ਮਾਂ ਸੀ ਚਾਹੁੰਦੀ ਉਹ ਖਵਾ ਕੇ ਗਈ ਹੈ ਕਿਉਂ
ਆ ਕਿਆ ਉਹ ਖਵਾ ਕੇ ਗਈ ਆ? ਉਹ ਯਾਰ ਕਿੰਦਰਾ ਸਤਾਰਾਂ ਪਾੜ ਦਿੰਦਾ ਦਿਨ ਚ ਹੈ, ਕੰਮ ਨਹੀਂ ਕਰਦਾ, ਡੱਕਾ ਨਹੀਂ ਕਰਦਾ।
ਨਾ ਤੂੰ ਤਾਂ ਕਦੇ ਖਵਾਈਆਂ ਮੈਨੂੰ।
ਹੁਣ ਹੋਰ ਤੇਰੀ ਮਾਂ ਕਮਲੇ ਮੈਂ ਹੀ ਲਿਆ ਵਿਆਹ ਕੇ ਉਹਨੂੰ।
ਮੈਂ ਤਾਂ ਤੁੱਕੇ ਦੇ ਚਾਰ ਪਾਏ ਸਾਰਾ ਉਹ ਦੋਵੇਂ ਜੀ ਖਾ ਗਏ ਇਹ।
ਆ ਖਾ ਗਏ ਚਾਰ।
ਮੈਂ ਤਾਂ ਦਿਨ ਰਾਤ ਟਰੱਕ ਤੇ ਫਿਰਦਾ ਹੈ, ਇਹ ਵਿਹਲਾ ਮੇਰਾ ਸਾਲਾ ਇੱਥੇ ਘਰ ਦਾ ਕੰਮ ਵੀ ਨਹੀਂ ਕਰਦਾ।
ਤੂੰ ਤਾਂ ਟਰੱਕ ਦੇ ਬਹਿ ਜਾਣਾ, ਮੈਨੂੰ ਪਤਾ ਨਾ ਸਾਰਾ ਦਿਨ ਮੈਂ ਕਿਵੇਂ ਕੱਟ ਦਾਂਗਾ।
ਤੇ ਉਹਨੇ ਤੈਨੂੰ ਆਖਿਆ ਸੀ ਛਟੀਆਂ ਦੀ ਭਰੀ ਲਿਆ ਦੀ, ਉਹ ਤਾਂ ਤੂੰ ਲਿਆ ਕੇ ਨਹੀਂ ਦਿੱਤੀ।
ਉਹ ਮੇਰੇ ਕਿਹੜਾ ਤੇ ਜਵਾਕ ਰੋਂਦੇ ਆ ਛੱਡੀਆਂ ਨੂੰ।
ਆ ਰੋਟੀਆਂ ਤਾਂ ਖਾਣਾ ਹੀ ਆ ਝੁਲਸਦਾ।
ਇਹ ਇਹ ਕਹਿੰਦਾ ਰੋਟੀ ਹੈ ਨਹੀਂ ਸੀ।
ਉਹ ਸੱਪ
ਤੂੰ ਲੈ ਰੋਟੀ ਕਿੱਥੋਂ ਪਕਾਊਗੀ ਜਦੋਂ ਬਾਲਣ ਨਹੀਂ ਹੈਗਾ ਘਰੇ?
ਉਹ ਇੱਥੇ ਸੱਪ ਸਲੂਤੀ ਲੜ ਗਈ।
ਤੇਰੇ ਲੜਜੂ ਸੱਪ ਸਲੂਤੀ, ਮੇਰਾ ਸਾਲਾ ਨਿਕੰਮਾ ਬੰਦੇ ਦਾ ਪੁੱਤ ਬਣ ਕੇ ਮੇਰੇ ਨਾਲ ਕਨੈਕਟਰ ਲੱਗ।
ਮੈਂ ਤਾਂ ਲੱਗਦਾ ਨਹੀਂ ਅੱਠ ਅੱਠਵੀਂ ਕਰੀ ਆ ਮੇਰੀ, ਮੈਂ ਕੈਟ ਲੱਗੂ।
ਮੈਂ ਕਹਿੰਦਾ ਪੀ ਐਚ ਡੀ ਕਿਤੇ ਦੇਖ ਲਾ, ਅੱਠ ਪੜੇ ਦੀ।
ਮੈਂ ਤਾਂ
ਮੈਂ ਇੱਥੋਂ ਨਹੀਂ ਬੁੜੂ,
ਆ ਜਾਨਾ ਕਿੱਥੇ ਆ ਮੇਰਾ ਛਾਲਾ ਉਂਗਲਾਂ ਤੂੰ ਲਾਉਣਾ।
ਮੈਂ ਤਾਂ ਜਾਣਾ, ਮੈਂ ਤਾਂ ਜਾਣਾ, ਮੈਂ ਤਾਂ ਜਾਣਾ।
ਮੈਂ ਇੱਥੋਂ ਨੀ ਬੁੜੀਆਂ ਨਾਲ ਲੜਿਆ ਜਾਂਦਾ।
ਓਏ ਤੂੰ ਮੇਰੀ ਗੱਲ ਸੁਣ ਲਾ, ਤੂੰ ਲੋਕਾਂ ਦੇ ਘਰੇ ਭੈਣ ਚੋ ਜਲੂਸ ਕੱਢਦਾ ਓਏ,
ਉਹ ਜਲੂਸ ਕਾਹਦਾ ਭੈਣ ਦਾ, ਮੈਂ ਤਾਂ ਆਪਦਾ ਹੱਕ ਮੰਗੂਗੀ।
ਤੂੰ ਪਿੰਡ 'ਚ ਦੱਸਦਾ ਫਿਰਦਾ ਹੱਕ ਮੰਗੇਗਾ।
ਮੈਂ ਤਾਂ ਮੈਂ ਤੜਕੇ ਰੇੜੂ ਚ ਵੀ ਲੌਸਮੈਂਟ ਕਰਾ ਦੂੰ।
ਚੱਲ ਤੂੰ ਮੇਰੇ ਨਾਲ, ਤੈਨੂੰ ਮੈਂ ਪੁੱਛਦਾ ਤੈਨੂੰ ਰੋਟੀ ਕਿੱਦੇ ਨਹੀਂ ਦਿੱਤੀ ਉਹਨੇ।
ਆ ਚੱਲ ਮੂੰਹ ਤੇ ਮੂੰਹ ਤੇ ਗੱਲ ਕਰਾ ਦੇਣਾ ਮੈਂ।
ਚੱਲ ਚੱਲ ਘਰੇ ਚੱਲ
ਮੈਂ ਤਾਂ ਗਲੀ ਚ ਕੁੱਟਣ ਬਹਿ ਜੂ ਤੇ ਜਲੂਸ ਤਾਂ ਮੇਰਾ ਕੱਢੀ ਜਾਂਦੇ।
ਚੱਲ, ਐ ਤਾਂ ਸਾਰੇ ਜਲੂਸ ਕਰਤਾ ਆ। ਤੂੰ ਵੀ ਆਉਣਾ ਨਹੀਂ, ਇੱਥੇ ਖੜੋ, ਇੱਧਰ ਕਿੱਧਰ ਇੱਥੇ ਖੜ, ਇੱਥੇ ਖੜ, ਇੱਥੇ ਇੱਥੇ
ਖੜਾਂਗਾ ਬਈ।
ਕੀ ਹੋ ਗਿਆ ਤੁਹਾਨੂੰ ਹੁਣ?
ਹੋ ਨਹੀਂ ਗਿਆ। ਤੂੰ ਇਹਨੂੰ ਰੋਟੀ ਕਿਉਂ ਨਹੀਂ ਦਿੱਤੀ?
ਰੋਟੀ ਨੀ ਦਿੱਤੀ। ਅੱਛਾ, ਰੋਟੀ ਦਾ ਤਾਂ ਪਤਾ ਲੱਗ ਗਿਆ, ਤੇ ਐਂ ਤਾਂ ਨੀ ਪਤਾ ਲੱਗਿਆ ਵੀ ਢੋਲੀ 'ਚ ਆਟਾ ਕਿੰਨਾ ਕੁ ਸੀਗਾ। ਚਾਰ,
ਮੇਰੇ ਵਾਰੀ ਆਟਾ ਮੁੱਕ ਜਾਂਦਾ ਯਾਰ ਢੋਲੀ ਚ ਆਏ ਵਾਰੀ।
ਚੁੱਪ ਕਰ ਜਾਵੇ। ਚਾਰ ਰੋਟੀਆਂ ਸੀ, ਤੂੰ ਖਾ ਗਿਆ, ਇੱਕ ਰੋਟੀ ਬਚੀ ਸੀ। ਪਤਾ ਮੈਂ ਕਿਵੇਂ ਗੁਜ਼ਾਰਾ ਕਰਿਆ? ਸਾਰਾ ਦਿਨ ਹੋ ਗਿਆ ਮੈਨੂੰ ਇਹੀ ਕੰਮ ਕਰੀ ਜਾਂਦੀ ਨੂੰ।
ਤੇ ਇਹ ਚਾਰ ਖਾਈ ਬੈਠਾ, ਤੂੰ ਇੱਕ ਖਾਈ ਫਿਰਦਾ, ਮੈਂ ਤੜਕੇ ਦੇ ਝੋਕ ਤੇ ਫਿਰਦਾ, ਮੇਰੇ ਢਿੱਡ ਚ ਕੁਛ ਹੀ ਨਹੀਂ।
ਕੰਮ ਕਰ ਲੈ ਫਿਰ,
ਕੰਮ ਕਰਨ ਵਾਲੇ ਹੋਰ ਆ।
ਆਪ ਤਾਂ ਨਿਕਲ ਜਾਂਦੇ ਹੋ।
ਓਏ ਆਟਾ ਤੈਨੂੰ ਕੱਲ ਤਾਂ ਲਿਆ ਕੇ ਦਿੱਤਾ ਤਿੰਨ ਕਿੱਲੋ ਯਾਰ ਦੁਕਾਨ ਤੋਂ, ਹਜੇ ਤੂੰ ਅੜੀ ਖੜਾ ਤੇਰਾ ਆਟਾ।
ਉਹ ਕੀ ਪਤਾ ਯਾਰ ਭੁੱਖੀ ਨੰਗੀ ਪੇਕਿਆਂ ਨੂੰ ਚਕਾਈ ਜਾਂਦੀ ਹੋਵੇ ਆਟਾ।
ਅੱਛਾ, ਤਿੰਨ ਕਿਲੋ ਅੜਿਆ ਪਿਆ, ਐਡੇ ਐਡੇ ਬੁਰਛਾਂ ਵਰਗਾ, ਪੰਦਰਾਂ ਪੰਦਰਾਂ ਤਾਂ ਰੋਟੀਆਂ ਖਾਂਦੇ ਹੋ।
ਉਹ ਤੈਨੂੰ ਰੋਟੀ ਨਹੀਂ ਪਕਾਉਣੀ ਆਉਂਦੀ, ਉਹ ਵੀ ਮੋਟੀਆਂ ਮੋਟੇ ਇਹ ਬੇਇੱਜ਼ਤੀ ਕਰਦਾ ਫਿਰਦਾ ਪਿੰਡ, ਤੈਨੂੰ ਤਾਂ ਖਵਾਇਆ ਕਰ।
ਹੋਰ ਇਹਦਾ ਗੁੱਲਰ ਛੱਡ ਨਹੀਂ ਯਾਰ।
ਵੇ ਇੰਨਾ ਆਟਾ ਗੁੰਦੀ ਆ ਇੱਕ ਟਾਈਮ ਦਾ, ਡੇਢ ਕਿਲੋ ਪੱਕਾ।
ਆ ਆਟਾ ਭੈਣੂ ਮੈਨੂੰ ਤਾਂ ਤੁਸੀਂ ਕੰਗਾਲ ਕਰਤਾ ਦੋਨਾਂ ਨੇ।
ਮੈਂ ਤਾਂ
ਇਹ ਪਿੰਡ ਚ ਲੈਂਦਾ ਫਿਰਦਾ, ਤੂੰ ਘਰੇ ਨਹੀਂ ਦੀ ਫਿਰਦੀ, ਆਂਢ ਗੁਆਂਢ ਚ ਦੱਸਦੀ ਫਿਰਦੀ ਆ।
ਅੱਛਾ, ਤੂੰ ਕੰਗਾਲ ਹੋ ਗਿਆ, ਮੈਂ ਬਾਹਲੀ ਸ਼ਾਹ ਕਰਤੀ ਇੱਥੇ ਆ ਕੇ।
ਐਡੇ ਐਡੇ ਤਕੜੇ ਰਿਸ਼ਤੇ ਆਉਂਦੇ ਸੀ, ਮੈਂ ਪਤਾ ਨਹੀਂ ਕਿੱਥੋਂ ਕਿਹਦੇ ਪਿੱਛੇ ਲੱਗ ਕੇ
ਕਰਾ ਲੈਂਦਾ
ਉਹਨੇ ਤਾਂ ਯਾਰ ਕੰਜਰ ਦਾ ਜਮਾ
ਤੇਰਾ ਲੈ
ਇਹਦਾ ਕਰਦੀ ਹੁਣ ਤਕੜੇ ਘਰੇ।
ਇਹੋ ਜਿਹਾ ਸਣੀ ਗ੍ਰਹਿ ਲਿਆਂਦਾ, ਸਾਰਾ ਕੰਮ ਖਰਾਬ ਕਰਤਾ ਇੱਥੇ।
ਹਾਂ ਕਰਤਾ,
ਬੇ ਗ੍ਰਹਿ ਤਾਂ ਤੂੰ ਲੱਗ ਰਿਹਾ ਸਾਡੇ ਤੇ, ਤੂੰ ਨੀ ਕੁਛ ਬਣ ਦਿੰਦਾ, ਸਾਡੀਆਂ ਤਾਂ ਆਪਦੀ ਨੀ ਰੋਟੀਆਂ ਲੋਟ ਆਉਂਦੀਆਂ।
ਕਿਉਂ ਤੇਰੇ ਆਉਣ ਤੋਂ ਪਹਿਲਾਂ ਵਧੀਆ ਰਾਜ ਕਰਦੇ ਸੀ ਅਸੀਂ ਤਾਂ।
ਹੁਣ ਬਹਿ ਜਾ ਰਾਜਗੱਦੀ ਤੇ, ਹੁਣ ਕਿਹੜਾ ਤੇਰੇ ਰਾਜਗੱਦੀ ਹੱਥ ਨਹੀਂ ਆਉਂਦੀ, ਕੰਮ
ਸਹੀ ਗੱਲ ਆ ਤੇਰੀ। ਹਾਂ
ਹੁਣ ਤਾਂ ਯਾਰ ਰੋਟੀ ਨਹੀਂ ਨਸੀਬ ਹੁੰਦੀ ਜਿੱਦੇ ਤੂੰ ਆਈ ਐ, ਐ ਨਹੀਂ ਪਤਾ ਪਾਣੀ ਆ ਮਿਲੇ।
ਕਰ ਲਾ।
ਤੂੰ ਰੋਟੀ ਪਕਾ ਯਾਰ, ਮੈਂ ਆਟਾ ਲਿਆਉਣਾ, ਤੂੰ ਰੋਟੀ ਪਕਾ।
ਰੋਟੀਆਂ ਕੀ ਰੇਤੇ ਦੀਆਂ ਪੱਕਣਗੀਆਂ, ਆਟਾ ਤਾਂ ਹੈ ਨਹੀਂ।
ਆਟਾ ਤਾਂ ਮੈਂ ਲਿਆ ਆਉਣਾ, ਤੂੰ ਐ ਕਰ
ਇਹਨੂੰ ਮੈਂ ਕਿਹਾ, ਮੈਂ ਕਿਹਾ ਆਟਾ ਲਿਆ ਦੇ ਨਾਲੇ ਛਟੀਆਂ ਲਿਆ ਦੇ, ਮੈਂ ਕਿਹਾ ਉਹ ਤਾਂ ਬਾਗਿਆ ਖਾ ਕੇ ਲਿਆ ਕੇ ਇਹਨੇ ਬੋਟੀ ਮੇਰੇ ਪੈਰਾਂ 'ਚ ਮਾਰੀ।
ਮੈਂ ਕਿਹਾ ਆਟਾ ਨਾ ਮੈਂ
ਇਹਨੂੰ ਵੀ ਪੁੱਛ ਲੈ,
ਮੈਂ ਮੈਂ ਆਟਾ ਲਿਆ ਕੇ ਰੱਖ ਦੂੰਗਾ, ਇਹ ਆਟਾ
ਫਿਰ ਤੂੰ ਥੱਬ ਪੈਰਾਂ 'ਚ ਮਾਰੀ ਜਾਂਦੇ ਨੇ ਓਏ।
ਮੈਂ ਪੈਰਾਂ 'ਚ ਹੀ ਮਾਰੂ, ਹੋਰ ਕੀ ਕਰੂੰਗਾ, ਇਹਦਾ ਹੈ ਹੀ ਕੁਛ ਨਹੀਂ ਉਹ 'ਚ।
ਉਹ ਜਦੋਂ ਨਿਕੰਮਿਆ ਤੇਰੇ ਕੋਲੇ ਦਸ ਵੀਹ ਰੁਪਏ ਹੈਗੇ ਆ, ਜਾਂ ਮੈਂ ਆਟਾ ਲਿਆ ਤੇ ਮੈਂ ਛੱਟਿਆ ਲਿਆ ਜਾ, ਤੈਨੂੰ ਰੋਟੀ ਕਿਵੇਂ ਨਹੀਂ ਮਿਲੂਗੀ?
ਮੈਂ ਤਾਂ ਮੈਂ ਕਬੀਲ ਦਾ ਤਾਂ ਤੇਰੇ ਕੋਲ ਹੈ, ਮੇਰੇ ਕੋਲ ਕੋਈ ਕੁਛ ਨਹੀਂ।
ਉਹ ਕਬੀਲਦਾਰੀ ਨੂੰ ਹੈ ਕੀ ਆਪਣੇ ਕੋਲ ਡੇਢ ਦਾ ਕਿੱਲਾ ਵਾਹਣ ਦਾ।
ਉਹ ਫਿਰ ਆੜਤੀ ਕੋ ਤੂੰ ਨਾ ਪੈਸਾ ਟਕਾ ਫੜਨ।
ਤੂੰ ਫਿਰ ਖੇਤੀ ਕਰ ਲੈ, ਨਾਲ ਤਿੰਨ ਕਿੱਲੇ ਠੇਕੇ ਤੇ ਲੈ ਲਿਆ ਕਰ, ਗਾ ਲਿਆ ਕਰ,
ਉਹ ਮੈਂ ਮੈਂ ਕਿਉਂ ਕਰਾਂ ਅੱਠ ਖੇਤੀ, ਮੈਨੂੰ ਲੋੜ ਹੀ ਨਹੀਂ ਪੈਂਦੀ ਇਹ ਗੱਲ ਦੀ।
ਫਿਰ ਮੇਰੇ ਨਾਲ ਚੱਲ ਕਨੈਕਟਰੀ ਤੇ।
ਮੈਂ ਕਨੈਕਟੀ ਅੱਠ ਕਰ ਅੱਠਵੀਂ ਕਰੀ ਐ, ਮੈਂ ਕਨੈਕਟੀ ਖਾਤਰ ਕਰੀ ਐ।
ਦੇਖ ਲੈ ਕੰਮ ਕਰਨ ਨੂੰ ਜੀ ਕਰਦਾ।
ਉਹ ਤਾਂ ਬੁੜੀਆਂ ਨਾਲ ਲੜੇ,
ਪੀ ਐਚ ਡੀ ਕੀਤੀ ਆ, ਅੱਠਵੀਂ ਤੂੰ ਆਪਣੇ ਸਕੂਲ ਚ ਕੀਤੀ ਆ, ਇਹਦਾ ਤੈਨੂੰ ਆਉਣਾ ਤਾਂ ਹਿੰਦ ਤੋਂ ਕੁੱਕੜ ਨਹੀਂ ਆ।
ਉਹ ਸਾਰਾ ਦਿਨ ਭਾਟਾ ਲੇਖਣੀ ਚੱਲ ਬੱਸਾਂ 'ਚ ਬਹਿ ਗਿਆ, ਕੀ ਫਾਇਦਾ ਕਹੇ ਕੰਮਾਂ ਦਾ।
ਇਹਦੇ ਮਗਰ ਕਿਉਂ ਲੱਗਦਾ? ਆਟਾ ਲਿਆ ਦੇ।
ਤੇਰੇ ਮਗਰ ਲੱਗ ਜਾਂਦਾ, ਤੂੰ ਕੋਠੀਆਂ ਪਵਾਤੀਆਂ ਪਹਿਲਾਂ।
ਉਹ ਇਹ ਕਿੱਥੋਂ ਬੋਲੇ? ਜੇ ਤੂੰ ਕੰਮ ਕਰੇਂਗਾ ਕੋਠੀ ਪੋਤੇ ਉਹਨੂੰ ਰਿਸ਼ਤਾ ਹੋ ਜੂ ਗੱਲ ਜੂ।
ਰਿਸ਼ਤੇ ਦਾ ਗੱਲ ਸੋਚ ਮੂੰਹ ਚੋਂ ਨਹੀਂ ਨਿਕਲਦੀ।
ਨਾਲੇ ਤਾਂ ਆਪਣੀਆਂ ਰੋਟੀਆਂ ਖਾਂਦਾ, ਨਾਲੇ ਉੱਥੇ ਦੇਖ ਲੈ ਲੋਕਾਂ ਕੋਲ ਜਾ ਜਾ ਕਹਿੰਦਾ ਕਿ ਮੈਨੂੰ ਰੋਟੀ ਨਹੀਂ ਦਿੰਦੇ।
ਜਿਹੜੀਆਂ ਤੂੰ ਚਾਰ ਰੋਟੀਆਂ ਦਿੱਤੀਆਂ, ਮੈਂ ਢਿੱਡ ਪਾੜ ਕੇ ਕੱਢ ਲਾ, ਚਾਰ ਹੀ ਦਿੱਤੀਆਂ, ਮੈਂ ਤਾਂ ਲੋਕਾਂ ਦੇ ਖਾ ਕੇ ਗੁਜ਼ਾਰਾ ਕਰਦਾ।
ਤੂੰ ਪਹਿਲਾਂ ਮੇਰੀ ਸੁਣ ਲੈ, ਉਹ ਜਿਹੜੇ ਨੂੰ ਤੂੰ ਦੱਸਦਾ ਸੀ ਉਹ ਕਹਿੰਦਾ ਹੈਗਾ ਆਪ ਕੀ ਉਹ ਡਾਕਟਰ ਲੱਗਿਆ ਹੋਇਆ।
ਹੂੰ, ਉਹ ਤਾਂ ਬਾਹਲਾ ਵੱਡਾ ਹੋਇਆ।
ਉਹ ਤਾਂ ਰੋਜ਼ ਦਹੀਂ ਨਾ ਖਾਂਦਾ ਗਾ ਭੈਣ ਜੀ ਦਾ, ਇੱਥੇ ਅੰਬ ਦੇ ਚਾਰ ਨਾਲ ਵੀ ਨਸੀਬ ਹੁੰਦੀ।
ਮੈਂ ਤੈਨੂੰ ਹੁਣੀ ਨਾ ਖਵਾ ਲਾਂ ਦਹੀਂ ਨਾਲ।
ਜਾ ਯਾਰ ਤੂੰ ਚੱਲ ਪਰਾਂ ਯਾਰ, ਘਰੇ ਬੰਦ ਕਰ ਜਾ।
ਮਾਰ
ਓਏ ਮੇਰੀ ਗੱਲ ਸੁਣ ਲੈ ਇੱਕ, ਜਾ ਤੂੰ ਉਹ ਪ੍ਰਕਾਸ਼ ਕੇ ਆਟਾ ਲਿਆ, ਮੇਰਾ ਨਾਂ ਲੈ ਦੀ।
ਇਹ ਝਾੜੂ ਦਾ ਮੇਰੇ ਕਹਿੰਦੀ ਮਾਰਦੀ ਸੀ ਨੂੰ ਸਮਝਾ ਲਾ, ਮੈਂ ਲੇਡੀ ਪੁਲਿਸ ਨੂੰ ਰਹਿ ਕੇ ਤੇ ਪੁੜੇ ਕਟਾਉਂਗਾ।
ਓਏ ਬਹਿ ਜਾ ਓਏ, ਪੁੜੇ ਕਟਾ ਦੇਂਗਾ ਤੂੰ ਲੇਡੀ ਜੀ ਪੁਲਿਸ ਨੂੰ ਲਿਆ ਕੇ, ਵੱਡਾ ਸਿੱਖਿਆ ਭੈਣ ਨੂੰ।
ਮੇਰੀ ਵਧੀਆ ਉੱਠਣੀ ਬਣੀ ਮੇਰੇ ਮਾਰਦੀ ਕਿਵੇਂ ਇਹ ਯਾਰ?
ਇਹ ਨਹੀਂ ਬਣਦਾ ਕਿ ਉਹ ਤੇਰੇ ਆਖੇ ਕਿਹੜਾ ਆਊਗਾ ਓਏ?
ਮੈਂ ਆਟਾ ਲੈ ਆਉਣਾ ਇੱਕ ਸ਼ਰਤ ਤੇ, ਮੈਨੂੰ ਦੋ ਪਰੌਂਠੇ ਰੱਖ ਦੋ ਪਕਾ ਕੇ।
ਉਹ ਤੈਨੂੰ ਸਭ ਕੁਝ ਦੇ ਦੂੰ ਯਾਰ, ਪਰ ਬਾਹਰ ਨਾ ਨਹੀਂ ਦੀ। ਤੈਨੂੰ ਪਕਾ ਕੇ ਦੂੰ, ਮੈਂ ਛਟੀਆਂ ਲਿਆ ਤੇ ਨੇ ਆਟਾ ਲਿਆ।
ਜਾਨਾਗਾ।
ਹਾਂ, ਇੱਥੋਂ ਪਤਾ ਹੈ ਕਿ ਉਹ ਲੈ ਛਟੀਆਂ, ਹੁਣ ਤੇਰੇ ਖੇਤ ਨੂੰ ਭੱਜ ਜੇ ਭੈਣ ਦੇ ਚੁੱਲ੍ਹੇ ਮੂਹਰੇ ਇਹ ਸਿੱਟ ਗਈ। ਉਹ ਕਿੱਧਰ ਭੱਗ ਗਈ ਤੂੰ?